ਬਹਾਵਲਪੁਰੀ ਜਿਹੜੀ ਸੰਸਥਾ ਬਣਾਈ ਇਹਨਾਂ ਨੇ, ਵੈਲਫੇਅਰ ਫਾਉਂਡੇਸ਼ਨ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਹਰ 2 ਮਹੀਨਿਆਂ ਬਾਅਦ ਜਿਹੜੇ ਲੋੜਵੰਦ ਇਹਨਾਂ ਦੇ ਭਾਈਚਾਰੇ ਦੇ ਆ ਜਾਂ ਕੋਈ ਹੋਰ ਵਿਅਕਤੀ ਇਸ ਤਰ੍ਹਾਂ ਦਾ ਹੋਵੇ, ਤਾਂ ਉਹਨਾਂ ਨੂੰ ਇਹ ਰਾਸ਼ਨ ਵੰਡਦੇ ਆ। ਬਹੁਤ ਹੀ ਸ਼ਲਾਘਾਯੋਗ ਹੈ। ਸੋ ਜੇ ਪਰਮਾਤਮਾ ਨੇ ਸਮਰੱਥਾ ਬਖਸ਼ੀ ਹੋਵੇ ਤੇ ਸਾਨੂੰ ਦਾਨ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਹੋਰ ਵੀ ਜਿਹੜੇ ਸਮਾਜ ਦੇ ਕੰਮ ਹੈ, ਉਹ ਬਹੁਤ ਜਿਹੜੇ ਚੰਗੇ ਨਾਲ ਕਰਦੇ ਆ। ਜਿਸ ਤਰ੍ਹਾਂ ਕਿ ਅੱਜ ਇੱਥੇ ਅਸੀਂ ਬੈਠੇ ਆ, ਟੈਂਕੀ ਪਾਣੀ ਵਾਲੀ, ਉਹਨੂੰ ਵੀ ਸਾਫ਼ ਸੁਥਰਾ ਰੱਖਣਾ ਔਰ ਉਹਦੀ ਸਾਂਭ ਸੰਭਾਲ ਕਰਨਾ, ਇਹ ਵੀ ਇਹ ਜਿਹੜੀ ਵੈਲਫੇਅਰ ਸੁਸਾਇਟੀ ਕਰਦੀ ਆ। ਸੋ ਮੈਂ ਇਹਨਾਂ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਸਾਡੇ ਲਈ ਕਦੀ ਵੀ ਕੋਈ ਸੇਵਾ ਹੋਵੇ, ਅਸੀਂ ਹਾਜ਼ਰ ਹਾਂ ਔਰ ਇਸੇ ਤਰ੍ਹਾਂ ਜਿਹੜੀ ਇਹ ਸਮਾਜ ਦੀ ਸੇਵਾ ਕਰਦੇ ਰਹਿਣ।
ਇਹ ਬਹਾਵਲਪੁਰ ਵੈਲਫੇਅਰ ਫਾਉਂਡੇਸ਼ਨ ਹੈ ਜੀ, ਜਿਹੜੀ ਪਿਛਲੇ 7-8 ਸਾਲ ਤੋਂ ਲਗਾਤਾਰ ਕੰਮ ਕਰ ਰਹੀ ਹੈ। ਇਹ ਪਾਰਕ ਵੀ ਸਾਡੀ ਸੁਸਾਇਟੀ ਵੱਲੋਂ ਮੇਨਟੇਨ ਕੀਤਾ ਜਾਂਦਾ ਹੈ। ਤੇ ਇਹ ਅੱਜ ਸਾਡਾ 38ਵਾਂ ਰਾਸ਼ਨ ਵੰਡ ਸਮਾਰੋਹ ਸੀ, ਜਿਹਦੇ 'ਚ ਅਸੀਂ ਤਕਰੀਬਨ 50-60 ਪਰਿਵਾਰਾਂ, ਜਿਹੜੇ ਨੀਡੀ ਪਰਿਵਾਰ ਨੇ, ਜ਼ਰੂਰਤਮੰਦ ਪਰਿਵਾਰ ਨੇ, ਵਿਡੋ ਲੇਡੀ, ਉਹਨਾਂ ਨੂੰ ਅਸੀਂ ਰਾਸ਼ਨ ਹਰ 2 ਮਹੀਨੇ ਬਾਅਦ ਦਿੰਦੇ ਹਾਂ ਅਸੀਂ। ਉਹਦੇ ਵਿੱਚ ਕੋਈ ਨਾ ਕੋਈ ਸਾਨੂੰ ਬਾਜ਼ਾਰ ਵੱਲੋਂ ਕੋਈ ਅਫਸਰ, ਕੋਈ ਨਾ ਕੋਈ ਡੋਨਰ ਸਾਨੂੰ ਹਰ ਮਹੀਨੇ ਆਪਣੇ ਵੱਲੋਂ ਆਫਰ ਕਰਦਾ ਹੈ। ਤੇ ਅੱਜ ਦਾ ਜਿਹੜਾ ਇਹ ਰਾਸ਼ਨ ਵੰਡ ਸਮਾਰੋਹ ਸੀਗਾ, ਇਹ ਸ਼੍ਰੀ ਵਿਨੋਦ ਜੀ, ਵਿਨੋਦ ਪਹੂਜਾ ਜੀ, ਵਿਨੋਦ ਟਰੇਡਰ ਵਾਲੇ ਜਿਹੜੇ ਓਨਰ ਨੇ, ਉਹਨਾਂ ਵੱਲੋਂ ਤੇ ਕਪਿਲ ਬੱਬਰ ਇਨਕਮ ਟੈਕਸ ਇੰਸਪੈਕਟਰ ਵੱਲੋਂ ਅੱਜ ਦਾ ਇਹ ਕੀਤਾ ਗਿਆ ਹੈ। ਤੇ ਬਹੁਤ ਹੀ ਜਿਹੜੇ ਦਿਨੇਸ਼ ਚਾਵਲਾ ਜੀ ਨੇ, ਬਹੁਤ ਓਨੈਸਟਲੀ ਤੇ ਇਮਾਨਦਾਰੀ ਨੇ ਤੇ ਮਿਹਨਤ ਨਾਲ, ਤਨ ਮਨ ਨਾਲ ਮਿਹਨਤ ਕਰ ਰਹੇ ਨੇ, ਵਧੀਆ ਕੰਮ ਕਰ ਰਹੇ ਨੇ। ਤੇ ਸਾਰੀ ਸੁਸਾਇਟੀ ਵੱਲੋਂ, ਫਾਊਂਡੇਸ਼ਨ ਵੱਲੋਂ ਅਸੀਂ ਵਿਨੋਦ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। Thank you.
ਹਾਂਜੀ, ਇਹ ਸਰ ਅੱਜ ਸਾਡੀ ਬਹਾਵਲਪੁਰ ਵੈਲਫੇਅਰ ਫਾਊਂਡੇਸ਼ਨ ਵੱਲੋਂ 38ਵਾਂ ਰਾਸ਼ਨ ਵੰਡ ਸਮਾਰੋਹ ਹੈ, ਜਿਹੜਾ ਕਿ ਸਾਡੀ ਸੰਸਥਾ 7-8 ਸਾਲਾਂ ਤੋਂ ਆਪਣੀ ਬਰਾਦਰੀ ਵਾਸਤੇ ਸੇਵਾ ਕਰਦੀ ਆ ਰਹੀ ਹੈ। ਅੱਜ ਜਿਹੜੀ ਬਹਾਵਲਪੁਰੀ ਬਰਾਦਰੀ ਦੀ 50 ਪਰਿਵਾਰਾਂ ਨੂੰ, ਜਿਹੜੀ ਵਿਧਵਾ, ਜਿਹੜੀ ਜ਼ਰੂਰਤਮੰਦ ਨੇ, ਉਹਨਾਂ ਨੂੰ ਰਾਸ਼ਨ ਵੰਡਿਆ ਗਿਆ। ਜਿਹੜੀ ਇਹ ਰਾਸ਼ਨ ਦੀ ਸੇਵਾ ਹੈਗੀ ਹੈ, ਇਹ ਸਾਡੇ ਵਿਨੋਦ ਟਰੇਡਰ ਤੋਂ ਜਿਹੜੇ ਓਨਰ ਨੇ, ਉਹਨਾਂ ਨੇ ਕੀਤੀ ਹੈ, ਸ਼੍ਰੀ ਵਿਨੋਦ ਪਹੂਜਾ ਜੀ ਨੇ ਤੇ ਉਹਨਾਂ ਦੇ ਬੇਟੇ ਨੇ, ਤੇ ਇੱਕ ਸਾਡੇ ਕਪਿਲ ਬੱਬਰ ਜੀ, ਜਿਹੜੇ ਕਿ ਇਨਕਮ ਟੈਕਸ ਇੰਸਪੈਕਟਰ ਹੈ, ਉਹਨਾਂ ਵੱਲੋਂ ਕੀਤੀ ਗਈ ਹੈ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਤੇ ਇਹਨਾਂ ਨੂੰ ਇੱਥੇ ਆਣ ਕੇ ਤੇ ਅਸੀਂ ਦਫ਼ਤਰ ਦੇ ਪਹੁੰਚਣ ਦੇ ਵੀ ਸਾਡੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।